ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਧਰਮ ਦੇ ਠੇਕੇਦਾਰਾਂ ਨੂੰ ਆਪਣੇ ਦਿਮਾਗ ਦਾ ਇਲਾਜ ਕਰਵਾ ਲੈਣਾ ਚਾਹੀਦਾ ਹੈ। ਦੋਸਤੋ, ਕਈ ਵਾਰ ਕੁਝ ਧਰਮ ਦੇ ਠੇਕੇਦਾਰਾਂ ਨੂੰ ਆਪਣੀ ਧਰਮ ਦੇ ਠੇਕੇਦਾਰੀ ਦਾ ਇੰਨਾ ਭੂਤ ਸਵਾਰ ਹੋਇਆ ਹੁੰਦਾ ਹੈ ਕਿ ਉਹਨਾਂ ਦੀ ਆਪਣੀ ਬੁੱਧੀ ਹੀ ਹੋਸ਼ ਗਵਾ ਬੈਠਦੀ ਹੈ। ਅਜਿਹੀ ਹੀ ਇੱਕ ਘਟਨਾ ਜੋ ਮੇਰੀ ਜ਼ਿੰਦਗੀ ਵਿੱਚ ਵਾਪਰੀ, ਅੱਜ ਉਹ ਕਹਾਣੀ ਮੈਂ ਆਪ ਜੀ ਦੇ ਸਾਹਮਣੇ ਰੱਖਣਾ ਚਾਹੁੰਦਾ ਹਾਂ। ਪਿਛਲੇ ਕੋਈ ਛੇ ਸੱਤ ਮਹੀਨਿਆਂ ਦੀ ਗੱਲ ਹੈ ਕਿ ਮੈਂ ਆਪਣੇ ਮੋਬਾਈਲ ਉੱਪਰ YouTube 'ਤੇ ਇੱਕ ਵੀਡੀਓ ਦੇਖ ਰਿਹਾ ਸੀ, ਜੋ ਕਿ ਦੁੱਖ ਭੰਜਨੀ ਬੇਰੀ ਦੇ ਸੰਬੰਧ ਵਿੱਚ ਸੀ। ਉਹ ਵੀਡੀਓ ਗੁਰਜੰਟ ਸਿੰਘ ਰੂਪੋ ਵਾਲੀ, ਜੋ ਕਿ ਅੱਜ ਕੱਲ੍ਹ ਅਮਰੀਕਾ ਵਿੱਚ ਰਹਿੰਦਾ ਹੈ, ਉਹ ਆਦਮੀ ਇਸ ਵੀਡੀਓ ਵਿੱਚ ਬੋਲ ਰਿਹਾ ਸੀ। ਵੀਡੀਓ ਦਾ ਹੈਡਿੰਗ ਸੀ ਦੁੱਖ ਭੰਜਨੀ ਬੇਰੀ ਇੱਕ ਦੂਜਾ ਝੂਠ। ਇਹ ਕਹਾਣੀ ਗੁਰਬਖਸ਼ ਸਿੰਘ ਕਾਲਾ ਅਫਗਾਨਾ ਦੀ ਲਿਖੀ ਹੋਈ ਕਿਤਾਬ ਵਿਪਰਨ ਕੀ ਰੀਤ ਤੋਂ ਸੱਚ ਦਾ ਮਾਰਗ ਵਿੱਚੋਂ ਲਈ ਗਈ ਸੀ। ਉਸ ਨੂੰ ਪੜ੍ਹ ਕੇ ਗੁਰਜੰਟ ਸਿੰਘ ਰੂਪੋਵਾਲੀ ਵਾਲਾ ਸੁਣਾ ਰਿਹਾ ਸੀ। ਵੀਡੀਓ ਵਿੱਚ ਹਰਿਮੰਦਰ ਸਾਹਿਬ ਵਿਖੇ ਦੁੱਖ ਭੰਜਨੀ ਬੇਰੀ ਦੇ ਥੱਲੇ ਕੋਈ ਸੌ ਕੁ ਮਰਦ ਔਰਤਾਂ ਬੈਠੇ ਹੋਏ ਸਨ। ਗੁਰਜੰਟ ਸਿੰਘ ਰੂਪੋਵਾਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਪੰਨਾ ਨੰਬਰ ਦੱਸ ਕੇ ਸਾਡੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਬਦਾਂ ਨੂੰ ਵਿਆਖਿਆ ਕਰਕੇ ਸਮਝਾ ਰਿਹਾ ਸੀ ਕਿ ਕਿਸੇ ਵੀ ਦਰਖਤ ਵਿੱਚ ਕੋਈ ਸ਼ਕਤੀ ਨਹੀਂ ਹੁੰਦੀ। ਗੁਰਜੰਟ ਸਿੰਘ ਰੂਪੋ ਵਾਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ ਦੋ ਸੌ ਅਠਾਰਾਂ, ਦੋ ਸੌ ਉੱਨੀ, ਦੋ ਸੌ ਚੁਹੱਤਰ, ਦੋ ਸੌ ਅਠਾਸੀ, ਦੋ ਸੌ ਨੱਬੇ, ਪੰਨਾ ਨੰਬਰ ਛੇ ਸੌ ਗਿਆਰਾਂ, ਤਿੰਨ ਸੌ ਪਚਾਨਵੇਂ, ਸੱਤ ਸੌ ਸੱਠ ਤੇ ਛੇ ਸੌ ਸੋਲਾਂ ਤੇ ਪੰਨਾ ਨੰਬਰ ਦੋ ਸੌ ਦਾ ਹਵਾਲਾ ਦੇ ਕੇ ਸਮਝਾ ਰਹੇ ਸਨ। ਇਹਨਾਂ ਸਾਰੇ ਹੀ ਪੰਨਿਆਂ ਉੱਪਰ ਸਾਡੇ ਪੰਜਵੇਂ ਪਾਤਸ਼ਾਹ ਜੀ ਕਹਿ ਰਹੇ ਹਨ ਕਿ ਮਨੁੱਖ ਦੇ ਹਰ ਇੱਕ ਰੋਗ ਦਾ ਦਾਰੂ ਸੱਚਾ ਗਿਆਨ ਹੁੰਦਾ ਹੈ। ਅਸੀਂ ਸੱਚਾ ਗਿਆਨ ਪ੍ਰਾਪਤ ਕਰਕੇ ਆਪਣੀ ਹਰ ਇੱਕ ਸਮੱਸਿਆ ਦਾ ਹੱਲ ਕਰ ਸਕਦੇ ਹਾਂ। ਇਸ ਤਰ੍ਹਾਂ ਕਿਸੇ ਕਿੱਕਰ, ਬੇਰੀ ਜਾਂ ਟਾਹਲੀ ਦੇ ਥੱਲੇ ਬੈਠਣ ਨਾਲ ਜਾਂ ਉਸਦੀ ਪੂਜਾ ਕਰਨ ਨਾਲ ਸਾਡੇ ਰੋਗ ਠੀਕ ਨਹੀਂ ਹੋ ਸਕਦੇ। ਇਹ ਇੱਕ ਸਾਡੇ ਮਨ ਦਾ ਭਰਮ ਹੈ। ਮੈਂ ਉਸ ਵੀਡੀਓ ਨੂੰ ਸੁਣ ਕੇ ਅੱਗੇ ਪਿੰਡ ਦੇ ਲੋਕਾਂ ਦੇ ਬਣੇ ਇੱਕ ਗਰੁੱਪ ਵਿੱਚ ਸ਼ੇਅਰ ਕਰ ਦਿੱਤਾ। ਬਸ ਫਿਰ ਕੀ ਸੀ, ਕੁਝ ਮੰਦਬੁੱਧੀ ਲੋਕਾਂ ਨੇ ਗੁਰਦੁਆਰੇ ਵਿੱਚ ਲੋਕਾਂ ਦਾ ਇਕੱਠ ਕਰਕੇ ਸਪੀਕਰ ਵਿੱਚ ਹੋਕਾ ਦੇ ਕੇ ਲੋਕਾਂ ਨੂੰ ਇਕੱਠੇ ਕਰ ਲਿਆ ਅਤੇ ਉੱਥੇ ਮੈਨੂੰ ਵੀ ਬੁਲਾਇਆ ਗਿਆ।
ਉੱਥੇ ਜਿਸ ਆਦਮੀ ਨੂੰ ਇੱਲ ਦੀ ਥਾਂ ਕੁੱਕੜ ਵੀ ਨਹੀਂ ਸੀ ਆਉਂਦਾ, ਉਹ ਮੈਨੂੰ ਹਲਕੇ ਕੁੱਤੇ ਵਾਂਗ ਭੱਜ ਭੱਜ ਪੈਣ। ਇੱਕ ਪਿੰਡ ਤੋਂ ਬਾਹਰ ਕੋਈ ਪਿਲਪਿਲਾ ਜਿਹਾ ਨੌਜਵਾਨ, ਜੋ ਆਪਣੇ ਆਪ ਨੂੰ ਕਹਿ ਰਿਹਾ ਸੀ ਕਿ ਮੇਰੀ ਪੜ੍ਹਾਈ ਬਹੁਤ ਕੀਤੀ ਹੋਈ ਆ, ਉਹ ਵੀ ਮੈਨੂੰ ਪੁੱਠਾ ਸਿੱਧਾ ਬੋਲ ਕੇ ਆਪਣੀ ਅਕਲ ਦਾ ਜਨਾਜ਼ਾ ਕੱਢ ਰਿਹਾ ਸੀ। ਇਹਨਾਂ ਸਾਰੇ ਹੀ ਧਰਮ ਦੇ ਠੇਕੇਦਾਰਾਂ ਨੂੰ ਇਹ ਵੀ ਪਤਾ ਨਹੀਂ ਸੀ ਲੱਗਿਆ ਕਿ ਜਿਹੜਾ ਆਦਮੀ ਵੀਡੀਓ ਵਿੱਚ ਬੋਲ ਰਿਹਾ ਹੈ, ਉਹ ਨਛੱਤਰ ਸਿੰਘ ਹੈ ਜਾਂ ਕੋਈ ਹੋਰ ਹੈ। ਇਹ ਵੀਡੀਓ ਨਛੱਤਰ ਸਿੰਘ ਨੇ ਬਣਾਈ ਹੈ ਜਾਂ ਕਿਸੇ ਹੋਰ ਆਦਮੀ ਦੀ ਵੀਡੀਓ ਹੈ। ਪਤਾ ਤਾਂ ਤਾਂ ਹੀ ਲੱਗੇ ਜੇਕਰ ਇਹਨਾਂ ਧਰਮ ਦੇ ਠੇਕੇਦਾਰਾਂ ਦੀ ਬੁੱਧੀ ਕੰਮ ਕਰਦੀ ਹੋਵੇ। ਮੈਂ ਇਹਨਾਂ ਸਾਰੇ ਲੋਕਾਂ ਦੇ ਵਿਚਕਾਰ ਬਿਨਾਂ ਕਿਸੇ ਡਰ ਤੋਂ ਡਟਿਆ ਰਿਹਾ, ਪਰ ਕਿਸੇ ਦੀ ਵੀ ਮੈਨੂੰ ਹੱਥ ਲਾਉਣ ਦੀ ਹਿੰਮਤ ਨਹੀਂ ਪਈ। ਜਦ ਇਹਨਾਂ ਨੇ ਬੋਲ-ਬੋਲ ਕੇ ਆਪਣੀ ਅਕਲ ਦਾ ਜਨਾਜ਼ਾ ਕੱਢ ਲਿਆ ਤਾਂ ਮੈਂ ਉੱਥੋਂ ਚੁੱਪਚਾਪ ਆ ਗਿਆ। ਮੈਂ ਇਹ ਸਾਰੀ ਆਪਣੀ ਗੱਲ ਪਿੰਡ ਦੇ ਬਹੁਤ ਸਾਰੇ ਲੋਕਾਂ ਕੋਲ ਦੱਸੀ, ਪਰ ਕਿਸੇ ਨੇ ਵੀ ਕਸੂਰਵਾਰ ਲੋਕਾਂ ਨੂੰ ਪੁੱਛਿਆ ਤੱਕ ਨਹੀਂ। ਉਸ ਦਿਨ ਤੋਂ ਮੈਨੂੰ ਸਮਝ ਆ ਗਈ ਕਿ ਇਹ ਲੋਕਾਂ ਦੇ ਗਿਆਨ ਦਾ ਲੈਵਲ ਕਿੰਨਾ ਕੁ ਹੈ। ਫਿਰ ਮੈਂ ਇੱਕ ਜ਼ਮੀਨ ਦੇ ਕਿੱਲੇ ਦੀ ਸ਼ਰਤ ਲਾ ਕੇ ਇਹਨਾਂ ਸਾਰੇ ਲੋਕਾਂ ਨੂੰ ਚੈਲੰਜ ਕੀਤਾ ਕਿ ਆਓ ਆਪਾਂ ਕਿਸੇ ਸਾਂਝੀ ਥਾਂ 'ਤੇ ਬੈਠ ਕੇ ਗਿਆਨ ਚਰਚਾ ਕਰ ਲੈਂਦੇ ਹਾਂ ਕਿ ਸਾਡੀ ਗੁਰਬਾਣੀ ਕਿਸੇ ਦਰਖਤ ਜਾਂ ਬਿਲਡਿੰਗ ਜਾਂ ਕਿਸੇ ਸਰੋਵਰ ਵਿੱਚ ਕਿਸੇ ਸ਼ਕ ਕਿਸਮ ਦੀ ਸ਼ਕਤੀ ਨੂੰ ਮੰਨਦੀ ਹੈ ਜਾਂ ਨਹੀਂ। ਕਾਫੀ ਸਮਾਂ ਬੀਤਣ ਤੋਂ ਬਾਅਦ ਕੋਈ ਵੀ ਮਾਈ ਦਾ ਲਾਲ ਸਾਹਮਣੇ ਨਹੀਂ ਆਇਆ। ਮੈਂ ਇਹਨਾਂ ਨੂੰ ਕਿਹਾ ਸੀ ਕਿ ਜ਼ਮੀਨ ਦੀ ਜਮ੍ਹਾਂਬੰਦੀ ਨਾਲ ਲੈ ਕੇ ਆਇਓ ਤਾਂ ਕਿ ਜਿੱਤਣ ਵਾਲੇ ਬੰਦੇ ਨੂੰ ਤੁਰੰਤ ਹੀ ਇੱਕ ਕਿੱਲਾ ਜ਼ਮੀਨ ਦੀ ਰਜਿਸਟਰੀ ਕਰਵਾ ਦਿੱਤੀ ਜਾਵੇ, ਪਰ ਆਉਣਾ ਕਿਸਨੇ ਸੀ? ਉਸ ਦਿਨ ਤੋਂ ਮੈਂ ਅੱਜ ਤੱਕ ਇੱਕ ਸੌ ਸੱਤਰ ਵੀਡੀਓ YouTube ਉੱਪਰ ਵੱਖ-ਵੱਖ ਵਿਸ਼ਿਆਂ ਉੱਪਰ ਪਾ ਚੁੱਕਿਆ ਹਾਂ। ਮੇਰੇ ਇੱਕ ਹਜ਼ਾਰ ਪਚਵੰਜਾ subscribe ਹਨ। ਇੱਕ ਲੱਖ ਤੋਂ ਵੱਧ ਲੋਕ ਮੇਰੀਆਂ ਵੀਡੀਓ ਨੂੰ ਸੁਣ ਚੁੱਕੇ ਹਨ। ਮੈਂ ਅੱਜ ਤੱਕ ਬਾਬਾ ਦੀਪ ਸਿੰਘ, ਭਾਈ ਮਨੀ ਸਿੰਘ, ਭਾਈ ਨੰਦ ਲਾਲ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਬਾਰੇ ਇਹਨਾਂ ਸਾਰੇ ਲੋਕਾਂ ਉੱਪਰ ਵੀਡੀਓ ਬਣਾ ਕੇ ਪਾ ਚੁੱਕਿਆ ਹਾਂ, ਪਰ ਅੱਜ ਤੱਕ ਕਿਸੇ ਦੀ ਵੀ ਕਿੰਤੂ ਪਰੰਤੂ ਕਰਨ ਦੀ ਹਿੰਮਤ ਨਹੀਂ ਪਈ। ਮੈਂ ਪਰੌਂਠੇ ਖਾ ਕੇ ਮੁੰਡੇ ਦੇਣ ਵਾਲੇ ਬਾਬੇ, ਪੁੱਛਾਂ ਕੱਢਣ ਵਾਲੇ ਬਾਬੇ, ਧੂੰਏਂ ਦੀ ਰਾਖ ਦੇਣ ਵਾਲੇ ਬਾਬੇ, ਇਹਨਾਂ ਸਾਰੇ ਹੀ ਬਾਬਿਆਂ ਦੀ ਪੋਲ ਖੋਲ੍ਹ ਚੁੱਕਿਆ ਹਾਂ। ਮੈਂ ਅੱਜ ਤੱਕ ਕਿਸੇ ਵੀ ਧਰਮ ਦੇ ਠੇਕੇਦਾਰ ਤੋਂ ਨਹੀਂ ਡਰਿਆ, ਸਗੋਂ ਉਹਨਾਂ ਦੀ ਅੱਖ ਵਿੱਚ ਅੱਖ ਪਾ ਕੇ ਗੱਲ ਕੀਤੀ ਹੈ।
ਅਖੀਰ ਵਿੱਚ ਮੈਂ ਇਹਨਾਂ ਧਰਮ ਦੇ ਠੇਕੇਦਾਰਾਂ ਨੂੰ ਅਪੀਲ ਕਰਦਾ ਹਾਂ ਕਿ ਮੇਰੇ ਨਾਲ ਪੰਗਾ ਲੈਣ ਤੋਂ ਪਹਿਲਾਂ ਆਪਣੀ ਬੁੱਧੀ ਨੂੰ ਦਰੁਸਤ ਕਰ ਲਿਆ ਜਾਵੇ ਤਾਂ ਠੀਕ ਰਹੇਗਾ। ਸੋ ਇਹ ਸੀ ਮੇਰੇ ਮਨ ਦੇ ਕੁਝ ਵਲਵਲੇ। ਸੋ ਗੱਲਬਾਤ ਵਧੀਆ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।